ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਰਾਜਾ ਰਾਜ ਸਿੰਘ ਅਰਪਾਂ ਖਰਮਾ ਤਰਨਾ ਦਲ ਮਿਸਲ ਸ਼੍ਰੋਮਣੀ ਸ਼ਹੀਦ ਬਾਬਾ ਸੰਗਤ ਸਿੰਘ ਜੀ। ਜੋ ਸਾਰਿਆਂ ਨੂੰ ਪਤਾ ਕਿ ਮੋਹਾਲੀ ਦੇ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਮੋਰਚਾ ਲੱਗਿਆ 7 ਜਨਵਰੀ 2023 ਤੋਂ ਲਗਾਤਾਰ ਜਾਰੀ ਆ, ਤੇ ਮੇਰੇ ਨਾਲ ਨੇ ਦੀਪਕ ਫੌਜੀ ਸਾਹਿਬ ਹਰਿਆਣੇ ਤੋਂ, ਇੱਧਰ ਬੱਚੀ ਆ ਡਾਕਟਰ ਰੀਤੂ, ਜਿਨ੍ਹਾਂ ਨੇ ਵਿਸ਼ਵ ਵਿਦਿਆਲਿਆ ਯੂਨੀਵਰਸਿਟੀ ਅੱਗੇ ਮੋਰਚਾ ਲਾਇਆ ਹੋਇਆ, ਤੇ ਨਾਲ ਨੇ ਪ੍ਰੋਫੈਸਰ ਸਾਹਿਬ, ਇਹ ਵੀ ਦਿੱਲੀ ਤੋਂ ਪਹੁੰਚੇ ਹੋਏ ਨੇ, ਹੋਰ ਨਿਹੰਗ ਸਿੰਘ ਫੌਜਾਂ ਤੇ ਪ੍ਰਾਚਾ ਸਾਹਿਬ ਨੇ ਵੀ ਆਉਣਾ, ਬਾਬਾ ਕੁਲਵਿੰਦਰ ਸਿੰਘ ਜੀ ਵੀ ਆ ਰਹੇ ਨੇ। ਥੋੜ੍ਹਾ ਜਿਹਾ ਟ੍ਰੈਫਿਕ ਕਰਕੇ ਅੱਜ ਲੇਟ ਹੋ ਗਏ। ਤੇ ਮੈਂ ਪਹਿਲਾਂ ਸਭ ਤੋਂ ਪਹਿਲਾਂ ਤੁਹਾਡਾ ਹੀ ਧੰਨਵਾਦ ਕਰਦਾ ਜਿੰਨਾ ਵੀ ਮੀਡੀਆ ਇੱਥੇ ਪਹੁੰਚਿਆ, ਸਾਡੀ ਵੇਟ ਕਰ ਰਿਹਾ 1.5 ਘੰਟੇ ਤੋਂ। ਤੇ ਅੱਜ ਦਾ ਵਿਸ਼ਾ ਇਹ ਆ ਵੀ ਡਾਕਟਰ ਰੀਤੂ ਨੇ ਵਿਸ਼ਵ ਵਿਦਿਆਲਿਆ ਦਿੱਲੀ ਦੇ ਵਿੱਚ ਇੱਕ ਮੋਰਚਾ ਲਾਇਆ ਹੋਇਆ। ਉਹ ਜਿਹੜੀ ਵਿਸ਼ਵ ਵਿਦਿਆਲਿਆ ਦੀ ਪ੍ਰਿੰਸੀਪਲ ਆ, ਉੱਥੋਂ ਦੀ ਹੈੱਡ ਆ, ਉਹਨੇ ਡਾਕਟਰ ਰੀਤੂ ਨੂੰ ਜਿਹੜਾ ਜਲੀਲ ਕੀਤਾ, SC ਕੋਟੇ ਦੇ ਵਿੱਚ ਸ਼ਬਦ ਬੋਲੇ ਜਿਹੜੇ ਨਾ ਸਹਿਣਯੋਗ ਸੀ। ਇਹਨਾਂ ਨੇ ਫਿਰ ਉਹ 'ਤੇ ਕੁਛ ਕੇਸ ਕਰਤਾ। 3-4 ਮਹੀਨਿਆਂ ਤੋਂ ਲਗਾਤਾਰ ਉੱਥੇ ਜਿਹੜਾ ਹੈਗਾ ਪ੍ਰੋਟੈਸਟ ਚੱਲ ਰਿਹਾ, ਵਕੀਲਾਂ ਦੇ ਨਾਲ ਭਾਨੂ ਪ੍ਰਤਾਪ ਜੀ, ਮਹਿਮੂਦ ਪ੍ਰਾਚਾ ਸਾਹਿਬ, ਡਾਕਟਰ ਰੀਤੂ ਜੀ, ਉੱਥੇ ਜਿਹੜੇ ਬਹੁਜਨ ਸਮਾਜ ਦੇ ਨੇ ਵੀਰ ਰਾਵਣ ਜੀ ਤੇ ਬਾਮਨ ਮੇਸਰਾਮ ਸਾਹਿਬ ਜਿਹੜੇ ਬਾਮ ਸੇਵ ਦੇ ਮੁਖੀ ਨੇ, ਸਾਰੇ ਇਹਨਾਂ ਦੇ ਸਮਰਥਨ ਦੇ ਵਿੱਚ ਨੇ। ਤੇ ਪਹਿਲਾਂ ਤਾਂ ਇਹ ਵੀ 5 ਤਰੀਕ ਨੂੰ ਇੱਕ ਵੱਡਾ ਪ੍ਰੋਟੈਸਟ ਜਿਹੜਾ ਦਿੱਲੀ ਦੇ ਵਿੱਚ ਹੋਣਾ ਇਹਨਾਂ ਦੇ ਹੱਕ ਦੇ ਵਿੱਚ ਉਸ ਪ੍ਰਿੰਸੀਪਲ ਦੇ ਵਿਰੁੱਧ, ਤੇ 31 ਤਰੀਕ ਨੂੰ ਬਾਮਨ ਮੇਸਰਾਮ ਜੀ ਵੱਲੋਂ ਜਿਹੜਾ EVM ਦਾ ਮੁੱਦਾ ਉਸ ਨੂੰ ਲੈ ਕੇ ਉੱਥੇ ਪੱਕਾ ਮੋਰਚਾ ਖੁੱਲ੍ਹਣ ਜਾ ਰਿਹਾ। ਅਸੀਂ ਪੰਥਕ ਪੰਜਾਬ ਵੱਲੋਂ ਉੱਥੇ ਨੁਮਾਇੰਦਗੀ ਕਰਾਂਗੇ, ਬਾਬਾ ਕੁਲਵਿੰਦਰ ਸਿੰਘ ਜੀ ਦਾਸ, ਜਿੰਨੀਆਂ ਹੋਰ ਪੰਥਕ ਜਥੇਬੰਦੀਆਂ ਨੇ, ਮੈਂ ਸਾਰਿਆਂ ਨੂੰ ਅਪੀਲ ਕਰੂੰਗਾ ਆਪਾਂ ਨੇ ਡਾਕਟਰ ਰੀਤੂ ਦਾ ਵੀ ਸਾਥ ਦੇਣਾ ਤੇ ਜੋ ਬਾਮਨ ਮੇਸਰਾਮ ਜੀ EVM ਦਾ ਜਿਹੜਾ ਹੈਗਾ ਮੋਰਚਾ ਲਾਉਣ ਜਾ ਰਹੇ ਨੇ। ਦੇਖੋ, ਜਿਹੜੀ ਆ ਸਰਕਾਰ ਆ ਇਸ ਟਾਈਮ ਚੱਲ ਰਹੀ ਆ, ਉਹ ਲੋਕਾਂ ਦੀ ਚੁਣੀ ਹੋਈ ਨਹੀਂ, ਇਹ EVM ਦੁਆਰਾ ਚੁਣੀ ਗਈ ਆ। ਤਾਂ ਹੀ ਲੋਕਾਂ ਦੇ ਉੱਤੇ ਭਾਰੀ ਤਸ਼ੱਦਦ ਹੋ ਰਹੇ ਨੇ, ਚਾਹੇ ਸਿੱਖ ਕੌਮ ਆ, ਮੁਸਲਮਾਨ ਆ, ਆਪਣੇ ਜਿਹੜੇ ਦੂਸਰੇ ਲੰਗਾਇਤ ਨੇ, ਬੋਧੀ ਨੇ, ਜੈਨੀ ਨੇ, ਈਸਾਈ ਨੇ, ST OBC, ਸਾਰੇ ਜਿਹੜੇ ਵਰਗਾਂ ਦੇ ਉੱਤੇ ਜ਼ੁਲਮ ਕਰ ਰਹੀ ਆ। ਜੇ ਲੋਕਾਂ ਦੀ ਚੁਣੀ ਹੁੰਦੀ, ਵੋਟ ਦੁਆਰਾ ਚੁਣੀ ਹੁੰਦੀ ਸਰਕਾਰ, ਉਹ 100 ਵਾਰ ਸਾਰੇ ਵਰਗਾਂ ਦਾ ਖਿਆਲ ਰੱਖਦੀ, ਸਾਰਿਆਂ ਦਾ ਉਹ ਸਤਿਕਾਰ ਕਰਦੀ, ਪਰ ਇਹ EVM ਦੀ ਪੈਦਾਇਸ਼ ਆ। ਤੇ ਹੁਣ ਵੀ ਜਿਹੜੀ ਇਲੈਕਸ਼ਨ ਹੋਣੀ ਆ 2-4 ਮਹੀਨਿਆਂ ਨੂੰ, ਉਹ ਵੀ ਅਸੀਂ ਮੰਗ ਕਰ ਰਹੇ ਆ ਜਿਹੜਾ ਚੋਣ ਕਮਿਸ਼ਨਰ ਆ ਉਹਦੇ ਅੱਗੇ ਧਰਨੇ ਵੀ ਲੱਗਣਗੇ, ਪ੍ਰੋਟੈਸਟ ਵੀ ਹੋਣਗੇ, ਪੱਕਾ ਮੋਰਚਾ ਵੀ ਲੱਗੂਗਾ ਵੀ ਜਿਹੜੀ ਬੈਲਟ ਪੇਪਰ ਦੇ ਉੱਤੇ ਇਲੈਕਸ਼ਨ ਕਰਾਈ ਜਾਵੇ, EVM ਨੂੰ ਰੱਦ ਕੀਤਾ ਜਾਵੇ, ਕਿਉਂਕਿ ਜੇ EVM ਦਾ ਇੱਕ ਬਟਨ ਦੱਬਦੇ ਆ, ਉਹ ਸਾਰੇ ਭਾਜਪਾ ਨੂੰ ਵੋਟ ਜਾਂਦੀ ਆ। ਇਸ ਕਰਕੇ ਅਸੀਂ ਮੰਗ ਕਰਦੇ ਹਾਂ ਜਿਹੜਾ ਚੋਣ ਕਮਿਸ਼ਨਰ ਆ ਕਿ EVM ਖਤਮ ਕਰਕੇ ਬੈਲਟ ਪੇਪਰ ਤੇ ਚੋਣ ਹੋਣੀ ਚਾਹੀਦੀ ਹੈ, ਤਾਂ ਕਿ ਜਿਹੜੇ ਲੋਕ ਨੇ, ਭਾਰਤ ਦੀ ਜਨਤਾ, ਪੰਜਾਬ, ਹਰਿਆਣਾ, ਯੂਪੀ, ਜਿੰਨੇ ਵੀ ਹੈਗੇ ਨੇ ਸੂਬੇ ਸਾਰੇ, ਉਹਨਾਂ ਦੀ ਵੋਟ ਦਾ ਇਸਤੇਮਾਲ ਸਹੀ ਹੋ ਸਕੇ। ਉਹ ਸਹੀ ਤਾਂ ਹੋਊਗਾ ਜੇ ਬੈਲਟ ਪੇਪਰ ਦੇ ਉੱਤੇ ਜਿਹੜੀ ਹੈਗੀ ਚੋਣ ਹੋਊਗੀ, ਤਾਂ ਹੀ ਲੋਕਾਂ ਦੀ ਜਿਹੜੀ ਸਰਕਾਰ ਆ ਉਹ ਆ ਸਕਦੀ ਆ, ਤਾਂ ਹੀ ਉਹਦੇ ਵਿੱਚ ਜਿਹੜੀਆਂ ਲੋਕਾਂ ਦੀਆਂ ਮੁਸ਼ਕਲਾਂ ਦਾ ਹੱਲ ਹੋ ਸਕਦਾ ਜੇ ਲੋਕਾਂ ਦੁਆਰਾ ਚੁਣੀ ਹੋਊਗੀ।
ਬਾਬਾ ਜੀ, EVM ਦੇ ਅਗੇਂਸਟ ਤੁਸੀਂ ਆਪੋਜੀਸ਼ਨ ਦਾ ਕੀ ਰੋਲ ਸਮਝਦੇ ਹੋ?
ਦੇਖੋ, EVM ਜਿਹੜਾ ਹੈਗਾ, ਇਹ ਜਿਹੜਾ ਹੈਗਾ, ਇਹਨੂੰ ਹੈਂਗ ਕਰਕੇ ਜਿਹੜੀਆਂ ਸਰਕਾਰਾਂ ਨੇ ਉਹ ਆਪ ਜਿੱਤਦੀਆਂ ਨੇ, ਲੋਕਾਂ ਦੁਆਰਾ ਨਹੀਂ ਚੁਣੀ ਜਾਂਦੀ ਸਰਕਾਰ। ਇਸ ਕਰਕੇ ਸਾਰੇ ਵਰਗਾਂ ਦੇ ਵਿੱਚ ਇਹ ਰੋਸ ਪਾਇਆ ਜਾ ਰਿਹਾ। ਦੇਖੋ, ਪਹਿਲਾਂ ਬਾਹਰਲੀਆਂ ਕੰਟਰੀਆਂ ਸੀ, ਉੱਥੇ ਵੀ EVM ਦਾ ਪ੍ਰਯੋਗ ਹੁੰਦਾ ਸੀ। ਉਦੋਂ ਜਦੋਂ ਉਹਨਾਂ ਨੂੰ ਪਤਾ ਲੱਗ ਗਿਆ, ਉਹਨਾਂ ਨੇ ਸਾਰੇ ਦੇਸ਼ਾਂ ਦੇ ਵਿੱਚ EVM ban ਕਰਤੀ। ਫਿਰ ਭਾਰਤ ਦੇ ਵਿੱਚ ਹੀ EVM ਕਿਉਂ? ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ EVM ਬੰਦ ਕਰਕੇ ਬੈਲਟ ਤੇ ਹੀ ਜਿਹੜੀ ਚੋਣ ਹੋਣੀ ਚਾਹੀਦੀ ਹੈ, ਤਾਂ ਕਿ ਸਹੀ ਸਰਕਾਰ ਚੁਣੀ ਜਾ ਸਕੇ।
ਕਿਹੜੀ ਕਿਹੜੀ ਪਾਰਟੀ ਇਨਵੋਲਵ ਹੈ ਵਿੱਚ?
ਦੇਖੋ, ਇਸ ਟਾਈਮ ਤਾਂ ਜਿਹੜੇ ਹੈਗੇ ਨੇ ਬਾਵਨ ਮੇਸ਼ਰਾਮ ਜੀ ਨੇ, ਮਹਿਮੂਦ ਪ੍ਰਾਚਾ ਸਾਹਿਬ ਨੇ, ਡਾਕਟਰ ਰੀਤੂ ਜੀ ਨੇ, ਦੀਪਕ ਫੌਜੀ ਸਾਹਿਬ ਨੇ ਤੇ ਮਨੋਜ ਦੂਹਨ ਜੀ ਨੇ ਤੇ ਹੋਰ ਵੀ ਬਹੁਤ ਸਾਰੀਆਂ। ਦੇਖੋ, ਅਸੀਂ ਸਾਰਿਆਂ ਨੂੰ ਕਹਿੰਦੇ ਆ, ਇਹ ਇਕੱਲਾ ਸਾਡਾ ਮੁੱਦਾ ਨਹੀਂ। ਮੈਂ ਕੋਈ ਇਲੈਕਸ਼ਨ ਨਹੀਂ ਲੜਨੀ, ਅਸੀਂ ਕੋਈ ਇਲੈਕਸ਼ਨ ਲੜਨੀ। ਅਸੀਂ ਤਾਂ ਦੇਖੋ, ਜਦੋਂ ਵੀ ਕੋਈ ਜ਼ੁਲਮ ਹੁੰਦਾ, ਜਿਹੜੀ ਖਾਲਸਾ ਫੌਜ ਆ ਉਹ ਉੱਥੇ ਡਟ ਜਾਇਆ ਕਰਦੀ। ਅੱਜ ਭਾਰਤ ਦੇ ਲੋਕਾਂ ਉੱਤੇ ਜ਼ੁਲਮ ਹੋ ਰਿਹਾ, ਇਹ ਇੱਕ ਜ਼ੁਲਮ ਹੀ ਆ ਨਾ ਕਿ EVM ਦਾ ਬਟਨ ਦਬੋ, ਇੱਕ ਪਾਰਟੀ ਨੂੰ ਵੋਟ ਜਾਵੇ, ਇਹ ਜ਼ੁਲਮ ਆ। ਜਿੱਥੇ ਜ਼ੁਲਮ ਹੋਵੇ ਉੱਥੇ ਅਸੀਂ ਖੜ ਜਾਂਦੇ ਆ, ਅਸੀਂ ਧੱਕਾ ਨਹੀਂ ਸਹਿਣ ਕਰ ਸਕਦੇ। ਇਹ ਜ਼ੁਲਮ ਨੂੰ ਰੋਕਣ ਵਾਸਤੇ ਹੁਣ ਅਸੀਂ ਜਿਹੜਾ ਇੱਕ ਵੱਡਾ ਮੋਰਚਾ ਲਾਉਣ ਦਿੱਲੀ ਜਾ ਰਹੇ ਹਾਂ ਤੇ ਉਹ ਸਾਰੀਆਂ ਜਿੰਨੀਆਂ ਪਾਰਟੀਆਂ ਨੇ, ਕੋਈ ਵੀ ਆ ਰਾਜਨੀਤਿਕ, ਅਸੀਂ ਕਿਸੇ ਪਾਰਟੀ ਦੇ ਨਹੀਂ ਹੈਗੇ, ਇੱਕ ਪਾਰਟੀ ਦੇ ਨਹੀਂ, ਅਸੀਂ ਸਾਰਿਆਂ ਦਾ, ਅਸੀਂ ਭਾਰਤ ਦੇ ਲੋਕਾਂ ਦੇ ਆ, ਅਸੀਂ ਪੰਥ ਦੇ ਆ, ਅਸੀਂ ਹੱਕ ਸੱਚ ਦੀ ਗੱਲ ਕਰੀਏ।
ਅਗਵਾਈ ਕੌਣ ਕਰੇਗਾ ਬਾਬਾ ਜੀ ਇਸ
ਬਾਵਨ ਮੇਸ਼ਰਾਮ ਜੀ, ਪ੍ਰਾਚਾ ਸਾਹਿਬ, ਡਾਕਟਰ ਰੀਤੂ ਜੀ, ਦੀਪਕ ਸਾਹਿਬ ਕਰ ਰਹੇ ਨੇ ਅਗਵਾਈ, ਇਹ ਸਾਰੇ ਕਰਨਗੇ ਅਗਵਾਈ।
ਕਦੋਂ ਸ਼ੁਰੂ ਹੋਏਗਾ? ਸ਼ੁਰੂ ਕਦੋਂ ਹੋਏਗਾ ਜੀ ਮੋਰਚਾ?
ਇਹ 31 ਤਰੀਕ ਤੋਂ ਲੱਗਣ ਜਾ ਰਿਹਾ ਤੇ ਇਹਨਾਂ ਦਾ ਜਿਹੜਾ ਪ੍ਰੋਟੈਸਟ ਉਹ 5 ਤਰੀਕ ਤੋਂ। ਬਾਕੀ ਡਾਕਟਰ ਰੀਤੂ ਜੀ ਗੱਲ ਕਰਨਗੇ, ਦੱਸਣਗੇ।
ਇਹ ਪਹਿਲੀ ਵਾਰ ਵੇਖਿਆ ਜੀ ਅਕਾਲ ਤਖਤ ਸਾਹਿਬ ਤੇ EVM ਦੇ ਖਿਲਾਫ ਜਿਹੜੀ ਆ ਆਵਾਜ਼ ਸ਼ੁਰੂ ਕਰਨ ਵਾਸਤੇ ਇਕੱਠੇ ਹੋ ਰਹੇ ਨੇ, ਪਹਿਲੀ ਵਾਰ ਵੇਖਣ ਨੂੰ ਮਿਲ ਰਿਹਾ।
ਦੇਖੋ, ਸਾਡਾ ਤਾਂ ਜਿਹੜਾ ਅਰਦਾਸ ਆ ਉਹ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਦੇ ਵਿੱਚ ਹੀ। ਅਸੀਂ ਜੋ ਵੀ ਕੰਮ ਸ਼ੁਰੂ ਕਰਨਾ, ਮੋਰਚਾ ਲਾਉਣਾ, ਸਾਡਾ ਤਾਂ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਆ, ਸਾਡਾ ਤਾਂ ਇਹੀ ਇਸ਼ਟ ਆ, ਇਹੀ ਸਾਡਾ ਜਿਹੜਾ ਹੈਗਾ ਪਹਿਲ ਆ ਕਿ ਅਕਾਲ ਤਖਤ ਸਾਹਿਬ ਤੇ ਉੱਤੇ ਜਦੋਂ ਵੀ ਕੋਈ ਮੋਰਚਾ ਲਾਇਆ ਜਾਂਦਾ, ਉਹ ਅਕਾਲ ਤਖਤ ਸਾਹਿਬ ਤੇ ਹੀ ਸਿੱਖ ਜਿਹੜੇ ਅਰਦਾਸ ਕਰਦੇ ਨੇ, ਅਸੀਂ ਪੰਥਕ ਹੋਣ ਦੇ ਨਾਤੇ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਨ ਆਇਆ ਕਿ ਸਫਲਤਾ ਬਖਸ਼ਿਓ। ਇਹਦੇ ਵਿੱਚ ਸਾਡਾ ਨਹੀਂ ਇਕੱਲਿਆਂ ਦਾ, ਇਹਦੇ ਵਿੱਚ ਪੂਰੇ ਭਾਰਤ ਦੇ ਲੋਕਾਂ ਦਾ ਭਲਾ ਹੋਣ ਜਾ ਰਿਹਾ। ਉਹ ਹੋਊਗਾ ਜੇ EVM ਹਟਦੀ ਆ ਤਾਂ ਇਹ ਅਸੀਂ ਹੱਕ ਸੱਚ ਦਾ ਕਰ ਰਹੇ ਹਾਂ।
ਕਈ ਲੋਕ ਤੇ EVM ਨੂੰ ਤੇ ਭਾਰਤ ਸਰਕਾਰ ਨੂੰ ਨਹੀਂ ਮੰਨਦੇ, ਉਹ ਤੇ ਕਹਿੰਦੇ ਸਾਨੂੰ ਵੱਖਰਾ ਖਾਲਿਸਤਾਨ ਚਾਹੀਦਾ ਹੈ। ਕਿਸ ਤਰ੍ਹਾਂ ਵੇਖਦੇ ਹੋ ਜੇ ਇਸ ਤਰ੍ਹਾਂ ਦਾ?
ਦੇਖੋ, ਜਿਹੜੀ ਖਾਲਿਸਤਾਨ ਦੀ ਮੰਗ ਆ, ਦੇਖੋ ਇਸ ਟਾਈਮ ਸਾਡੇ ਉਹ ਚੱਲ ਰਹੇ ਨੇ, ਉਹ ਅਸੀਂ ਲੜਾਈ ਛੱਡਣੀ ਨਹੀਂ ਹੈਗੀ। ਖਾਲਸਾ ਰਾਜ ਦੀ ਲੜਾਈ, ਬੰਦੀ ਸਿੰਘਾਂ ਦੀ ਲੜਾਈ, ਪਾਣੀਆਂ ਦੀ ਲੜਾਈ, ਕਿਸਾਨੀ ਦੇ ਮੁੱਦਿਆਂ ਉੱਤੇ ਜਿਹੜੀ ਲੜਾਈ ਚੱਲਦੀ ਹੈ MSP ਦੀ, ਉਹ ਲੜਾਈਆਂ ਜਾਰੀ ਰਹਿਣਗੀਆਂ। ਪਰ ਇਸ ਟਾਈਮ ਜਿਹੜਾ ਮੁੱਦਾ ਉਹ ਇਲੈਕਸ਼ਨ ਨੂੰ ਲੈ ਕੇ EVM ਦਾ, ਇਹਦੇ ਉੱਤੇ ਸਾਨੂੰ ਸਾਰਿਆਂ ਨੂੰ ਇੱਕ ਹੋਣਾ ਪਊਗਾ। ਉਹ ਵੀ ਲੜਾਈਆਂ ਚੱਲਦੀਆਂ ਰਹਿਣਗੀਆਂ, ਉਹ ਆਪਦੀ ਜਗ੍ਹਾ ਤੇ ਨੇ। ਇਹ ਜਿਹੜਾ ਹੈਗਾ ਅਸਲ ਜਿਹੜੀ ਲੜਾਈ ਆ EVM ਦੀ ਆ। EVM ਹੀ ਸਾਰੀ ਜਿਹੜੀ ਮੁਸ਼ਕਲਾਂ ਦਾ ਜਿਹੜੀ ਜੜ੍ਹ ਆ ਸਾਰੀ।
ਲੇਕਿਨ ਰਾਹੁਲ ਗਾਂਧੀ ਵੀ EVM ਨੂੰ ਲੈ ਕੇ ਬਹੁਤ ਰੌਲਾ ਪਾ ਰਹੇ ਨੇ, ਕਿ ਉਹ ਵੀ ਆਉਂਦੇ ਆ ਪਲੇਟਫਾਰਮ ਤੇ ਤੇ ਉਹਨਾਂ ਨੂੰ ਬਿਠਾਇਆ ਜਾਏਗਾ ਜੀ?
ਦੇਖੋ, ਅਸੀਂ ਤਾਂ ਕਹਿੰਦੇ ਵੀ ਜਿਹੜਾ ਮਰਜ਼ੀ ਆਵੇ, ਇਹ ਸਾਰਿਆਂ ਦੀ ਸਾਂਝੀ ਲੜਾਈ ਆ। ਬੈਲਟ ਪੇਪਰ ਤੇ ਚੋਣ ਹੋਵੇ, ਜਿਹੜੀ ਜਿੱਤਦੀ ਆ ਸਰਕਾਰ ਉਹਨੂੰ ਲੋਕ ਮਨਜ਼ੂਰ ਕਰਨਗੇ।
13 ਨੂੰ ਕਿਸਾਨ ਵੀ ਦਿੱਲੀ ਕੂਚ ਕਰ ਰਹੇ ਆ, ਤੇ ਉੱਧਰ ਫਿਰ ਸਹਿਯੋਗ ਕੀਤਾ ਜਾਏਗਾ ਉਹਨਾਂ ਨਾਲ ਵੀ?
ਕੂਚ ਕਰ ਰਹੇ ਜੀ।
ਅਸੀਂ ਸਾਰਿਆਂ ਨਾਲ ਦੇਖੋ, ਤੁਹਾਨੂੰ ਮੈਂ ਪਹਿਲਾਂ ਹੀ ਦੱਸਤਾ ਵੀ ਸਭ ਦੀਆਂ ਲੜਾਈਆਂ ਰੋੜੀ ਚੱਲ ਰਹੀਆਂ ਨੇ, ਅਸੀਂ ਸਾਰਿਆਂ ਦਾ ਸਾਥ ਦੇਵਾਂਗੇ।
ਤੁਹਾਡਾ ਮੋਰਚਾ ਵੱਖਰਾ ਰਹੂਗਾ, ਕਿਸਾਨਾਂ ਦਾ ਵੱਖਰਾ ਰਹੂਗਾ?
ਦੇਖੋ, ਉਹਨਾਂ ਨਾਲ ਵੀ ਅਸੀਂ ਮਦਦ ਕਰਾਂਗੇ, ਉਹ ਵੀ ਸਾਡੇ ਜਾ ਕੇ ਬੈਠ ਸਕਦੇ ਨੇ।
ਠੀਕ
ਹੋ ਸਕਦਾ ਜਿਹੜਾ ਮੁੱਦਾ ਪਹਿਲਾਂ ਹੀ ਜਿਹੜਾ ਹੈਗਾ ਖਤਮ ਹੋ ਜਾਵੇ, ਜੇ ਸੰਗ ਜਿਹੜੀ ਲੋਕਾਂ ਦਾ ਜਿਹੜਾ ਹੈਗਾ ਉਹ ਸਾਥ ਮਿਲ ਗਿਆ, ਸਾਰਾ ਕੁਝ ਹੋ ਸਕਦਾ। ਬਾਕੀ ਡਾਕਟਰ ਰੀਤੂ ਜੀ ਦੱਸਣਗੇ ਤੁਹਾਨੂੰ।
ਠੀਕ ਹੈ।
ਕਿ ਅਕਾਲ ਤਖਤ ਸਾਹਿਬ ਤੋਂ ਪਹਿਲੀ ਵਾਰੀ ਇਹੋ ਜਿਹੀ ਆਵਾਜ਼ ਉੱਠ ਰਹੀ ਆ। ਮੈਂ ਤੁਹਾਨੂੰ ਦੱਸਦਾ ਕਿ ਸਾਰਿਆਂ ਨੂੰ ਪਤਾ ਕਿ ਜਦ ਵੀ ਜ਼ੁਲਮ ਹੁੰਦਾ ਹੈ ਨਾ ਮਨੁੱਖਤਾ ਤੇ, ਜਦ ਵੀ ਇਹੋ ਜਿਹੀ ਗੱਲ ਆਉਂਦੀ ਆ, ਤਾਂ ਸਿੱਖ ਕੌਮ ਸਭ ਤੋਂ ਪਹਿਲੀ ਐਸੀ ਕਮਿਊਨਿਟੀ ਆ ਜਿਹੜੀ ਆਪਣੇ ਆਪ ਪਿੱਛੇ ਛੱਡ ਕੇ ਕੋਈ ਵੀ, ਚਾਹੇ ਨੈਚੁਰਲ ਕੈਲੈਮਿਟੀ ਸੀਗੀ, ਤੁਸੀਂ ਦੇਖਿਆ ਕੋਵਿਡ ਦਾ ਟਾਈਮ ਸੀਗਾ, ਲੋਕਾਂ ਆਪਣੇ ਮਾਪੇ ਦੀਆਂ ਲਾਸ਼ਾਂ ਨੂੰ ਹੱਥ ਨਹੀਂ ਲਾਇਆ, ਲੇਕਿਨ ਸਾਡੀ ਕੌਮ ਇੱਕ ਐਸੀ ਕੌਮ ਸੀ ਸੂਰਮਿਆਂ ਵਾਂਗ ਖੜੀ ਹੋਈ। ਹੋਰ ਅੱਜ ਕਿਉਂ ਜ਼ਰੂਰੀ ਆ? ਕਿਉਂਕਿ ਅੱਜ ਪੂਰੇ, ਜਿਵੇਂ ਤੁਸੀਂ ਖਾਲਿਸਤਾਨ ਦੀ ਵੀ ਗੱਲ ਕੀਤੀ, ਭਾਰਤ ਦੀ ਵੀ ਗੱਲ ਕੀਤੀ, ਅੱਜ ਪੂਰੇ ਭਾਰਤ ਤੇ ਉਹੋ ਜਿਹੀ ਚੀਜ਼ਾਂ ਹੋ ਗਈਆਂ, ਇੱਕ ਐਸੇ ਲੋਕ ਆ ਕੇ ਕਬਜ਼ਾ ਕਰਕੇ ਬਹਿ ਚੁੱਕੇ ਨੇ ਜਿਨ੍ਹਾਂ ਦੇ ਕੋਲ ਸਾਰੇ ਰਿਸੋਰਸਸ, ਸਾਰੀ ਪਾਵਰਸ ਨੇ। ਉਸ ਚੀਜ਼ ਨੂੰ ਮੈਨੀਪੂਲੇਟ ਕਰਕੇ EVM ਦੇ ਰਾਹੀਂ ਸਰਕਾਰ ਬਣਾ ਕੇ ਪੂਰਾ ਤੰਤਰ ਇਸਤੇਮਾਲ ਕਰਕੇ ਸਾਡੇ ਲਈ ਕੁਝ ਨਹੀਂ ਬਚ ਰਿਹਾ। ਜਿਹੜੇ ਗਰੀਬ ਨੇ ਹੋਰ ਗਰੀਬ ਹੋ ਗਏ। ਜਿੱਦਾਂ ਸਾਡਾ ਸਿੱਖੀ ਸਿਧਾਂਤ ਕੀ ਕਹਿੰਦੇ ਆ, ਸਾਡੇ ਗੁਰੂ ਸਾਹਿਬ ਨੇ ਸਾਰਿਆਂ ਨੂੰ ਇਕੁਅਲ ਟਰੀਟਮੈਂਟ ਦਿੱਤਾ, ਜਾਤ ਪਾਤ ਖਤਮ ਕੀਤੀ, ਜਿਹੜੇ ਗਰੀਬ ਸੀਗੇ ਉਹਨਾਂ ਨੂੰ ਖਾਲਸਾ ਸਜਾਇਆ, ਸ਼ਸਤਰਧਾਰੀ ਕੀਤਾ ਕਿ ਤੁਸੀਂ ਆਪਣੇ ਸੈਲਫ ਡਿਫੈਂਸ ਲਈ ਰੱਖਿਆ ਕਰ ਸਕਦੇ ਹੋ, ਗਰੀਬਾਂ ਦੀ ਵੀ, ਮਜ਼ਲੂਮਾਂ ਦੀ ਵੀ, ਆਪਣੀ ਵੀ। ਤੇ ਇਹ ਸਾਡੀ ਹੁਣ ਸਭ ਤੋਂ ਵੱਡੀ ਰਿਸਪੌਂਸਿਬਿਲਟੀ ਹੈ ਭਾਜੀ, ਜਿੰਨੇ ਵੀ ਲੋਕ ਸੁਣ ਰਹੇ ਨੇ, ਕਿ ਇਸ ਹੁਣ ਉਹ ਟਾਈਮ ਆ ਗਿਆ ਕਿ ਜੇ ਤੁਸੀਂ ਹੁਣ ਨਹੀਂ ਲੜੇ ਫਿਰ then there is no option after 2024 ਦੇ ਬਾਅਦ। ਸੋ ਮੇਰੀ ਜਿਹੜੀ ਗੱਲ ਹੈਗੀ, ਮੈਨੂੰ ਨਹੀਂ ਪਤਾ ਤੁਸੀਂ ਕਿੰਨੇ ਲੋਕੀ ਸਾਨੂੰ ਜਾਣਦੇ ਹੋ, ਦਿੱਲੀ ਯੂਨੀਵਰਸਿਟੀ ਅਸੀਂ ਪੜ੍ਹੇ ਹਾਂ, ਪਿੱਛੋਂ ਅਸੀਂ ਪੰਜਾਬ ਤੋਂ ਹੀ, ਅੰਮ੍ਰਿਤਸਰ ਤੋਂ। ਇਹ ਕਿਉਂ ਜ਼ਰੂਰੀ ਸੀਗਾ ਦਿੱਲੀ ਯੂਨੀਵਰਸਿਟੀ? ਤੁਹਾਨੂੰ ਅਸੀਂ ਇੱਕ ਫੋਟੋ ਦੱਸਦੇ ਹਾਂ, ਜਰਾ ਫੋਟੋ ਕੱਢੋ। ਆਹ ਫੋਟੋ ਦੇਖੋ, ਆ ਦਿੱਲੀ ਯੂਨੀਵਰਸਿਟੀ ਕੈਂਪਸ ਦੀ ਆ, ਗੇਟ, ਯੂਨੀਵਰਸਿਟੀ ਕੈਂਪਸ ਦੇ ਗੇਟ ਦੀ ਆ। ਆਹ ਤੁਸੀਂ ਦੇਖ ਲਓ, ਕੀ ਨਾਮ ਹੈ ਯੂਨੀਵਰਸਿਟੀ ਦਾ, ਦੇਖ ਲਓ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਆਹਾ, ਇਹ 22 ਤਰੀਕ ਜਿਸ ਦਿਨ ਰਾਮ ਜੀ, ਸਾਨੂੰ ਕਿਸੇ ਦੇ ਭਗਵਾਨ ਨਾਲ ਕੋਈ ਉਹ ਨਹੀਂ ਹੈਗਾ, ਕੋਈ ਦਿੱਕਤ, ਕੋਈ ਤਕਲੀਫ ਨਹੀਂ। ਇਸ ਯੂਨੀਵਰਸਿਟੀ ਦੇ ਵਿੱਚ ਮੈਂ ਪੜ੍ਹਦੀ ਹਾਂ। Delhi University is the premium university in India. ਇਸ ਯੂਨੀਵਰਸਿਟੀ ਦੇ ਉੱਪਰ ਕੀ ਲਿਖਿਆ ਹੈ? ਜੈ ਸ਼੍ਰੀ ਰਾਮ। ਬੱਚਿਆਂ ਨੂੰ ਕੀ ਪਤਾ ਲੱਗੂਗਾ? ਮਤਲਬ it is just a propaganda ਜਿਹੜਾ ਆਰਐਸਐਸ ਸਪਰੈਡ ਕਰ ਰਹੀ ਹੈ, ਹਰ ਜਗ੍ਹਾ ਨਫ਼ਰਤ ਪਾ ਰਹੀ ਆ। ਮੈਨੂੰ ਜਿਸ ਕਾਲਜ ਤੋਂ ਇੱਕ ਜਾਤੀ ਦੇ ਆਧਾਰ ਤੇ, ਕਿਉਂਕਿ ਇੱਕ ਛੋਟੀ ਕਮਿਊਨਿਟੀ ਤੋਂ, ਛੋਟੀ ਜਾਤੀ ਤੋਂ ਜਦ ਤੁਸੀਂ ਉੱਠ ਕੇ ਆਂਦੇ ਹੋ, ਬਾਹਰ ਪੜ੍ਹਦੇ ਹੋ, ਵਧੀਆ ਗੱਲ ਕਰਦੇ ਹੋ, ਵਧੀਆ ਤੁਹਾਡੇ ਅੰਦਰ ਟੈਲੈਂਟ ਹੈ, ਬਟ ਜਿਹੜੇ ਆਰਐਸਐਸ ਦੇ ਅਪਰ ਕਾਸਟ ਕਮਿਊਨਿਟੀ ਜਿਹੜੀ ਹੈਗੀ, ਜਿਹਨਾਂ ਦੇ ਅੰਦਰ ਗੰਦ ਭਰਿਆ ਜਾਤੀਵਾਦ ਦਾ, ਉਹਨਾਂ ਤੋਂ ਬਰਦਾਸ਼ਤ ਨਹੀਂ ਹੁੰਦਾ। ਉਹਨੇ ਮੈਨੂੰ ਪਿਛਲੇ 3 ਸਾਲ ਤੋਂ ਪਹਿਲਾਂ ਫਰਜ਼ੀ ਦਸਤਾਵੇਜ਼ ਲਾ ਕੇ ਕਾਲਜ ਤੋਂ ਕੱਢਿਆ। ਉਹ ਸਾਰਾ ਜਦ ਮੈਨੂੰ ਕੋਰਟ ਘਸੀਟ ਕੇ ਲੈ ਕੇ ਗਈ, ਸਾਰਾ ਕੁਝ ਕੋਰਟ ਦੇ ਅੰਦਰ ਪ੍ਰੂਵ ਹੋ ਗਿਆ। ਉਹ ਸਾਰਾ ਫੇਕ ਫੋਰਜ ਡਾਕੂਮੈਂਟ ਨਿਕਲੇ, ਜੋ ਵੀ ਉਹਨੇ ਮੇਰੇ ਖਿਲਾਫ 35 ਬੱਚਿਆਂ ਦੀ ਚਿੱਠੀ ਲਾਈ। ਸੋਚੋ, ਜਾਤੀ ਕਹਿੰਦੇ ਨੇ, ਜਾਤੀ ਕਭੀ ਨਹੀਂ ਜਾਤੀ, ਕਿੱਦਾਂ ਕੰਮ ਕਰਦੀ caste in the premium university. So what happen next ਕਿ ਅਸੀਂ ਉਹਦੇ ਖਿਲਾਫ ਕੋਰਟ ਗਏ, ਮੁਕੱਦਮਾ ਲਾਇਆ। As a Vice Chancellor of Delhi University, ਜੋ ਕਿ ਆਰਐਸਐਸ ਦਾ ਇੱਕ ਏਜੰਟ ਹੈਗਾ, ਵਾਈਸ ਚਾਂਸਲਰ ਯੋਗੇਸ਼ ਸਿੰਘ ਦਿੱਲੀ ਯੂਨੀਵਰਸਿਟੀ ਜਿਹੜਾ ਬੈਠਿਆ ਹੈ, ਉਹਨੂੰ ਸਸਪੈਂਡ ਕਰਨਾ ਚਾਹੀਦਾ ਸੀ ਉਸ ਪ੍ਰਿੰਸੀਪਲ ਨੂੰ ਜਿਹੜੀ ਚਾਰਜ ਸ਼ੀਟਡ ਹੈ। Not only FIR under SC ST Act, but charge sheet ਤੱਕ ਜਮ੍ਹਾਂ ਹੋ ਗਈ ਹੈ। ਅਮਿਤ ਸ਼ਾਹ ਦੀ ਪੁਲਿਸ ਨੇ ਚਾਰਜ ਸ਼ੀਟ ਤੱਕ ਜਮ੍ਹਾਂ ਕਰਾ ਦਿੱਤੀ। ਬਟ ਜਸਟ that ਕਿਉਂਕਿ ਅਸੀਂ ਉਹ ਲੋਕ ਆ ਜਿਹੜੇ ਆਪਣੇ ਹੱਕ ਹਕੂਕ ਦੀ ਗੱਲ ਕਰਦੇ ਹਾਂ, ਅਸੀਂ ਕਹਿੰਦੇ ਹਾਂ ਕਿ ਠੀਕ ਹੈ, ਜੇ ਉਹ ਖੁੱਲੇ ਆਮ ਹਿੰਦੂ ਰਾਸ਼ਟਰ ਦੀ ਗੱਲ ਕਰਦੇ ਹਾਂ, ਯੂਨੀਵਰਸਿਟੀ ਦੇ ਅੰਦਰ 22 ਤਰੀਕ ਥੱਲੇ ਜ਼ਮੀਨ ਦੇ ਉੱਤੇ ਲਿਖਿਆ ਗਿਆ ਹਿੰਦੂ ਰਾਸ਼ਟਰ, ਔਰ 22 ਤਰੀਕ ਦੇ ਦਿਨ, ਫੋਟੋ ਦਿਖਾ ਦਿਓ ਸਾਰੇ ਮੀਡੀਆ ਨੂੰ, 22 ਤਰੀਕ ਯੂਨੀਵਰਸਿਟੀ, ਜਿਸ ਦਿਨ ਇਹਨਾਂ ਨੇ ਕਿਹਾ ਕਿ ਰਾਮ ਜੀ ਦਾ ਪ੍ਰਾਣ ਉਹ ਹੋ ਰਹੇ ਨੇ, ਉਸ ਦਿਨ ਯੂਨੀਵਰਸਿਟੀ ਦੇ ਉੱਪਰ ਲਿਖਿਆ ਗਿਆ ਜੈ ਸ਼੍ਰੀ ਰਾਮ। ਸੋ ਰਿਕਗਨਾਈਜ਼ ਕਰੋ ਇਹ ਚੀਜ਼, ਇਹ ਕੌਣ ਕਰਵਾ ਰਹੀ ਹੈ? It is ਸਰਕਾਰ। ਜਿਹੜਾ ਰਿਲੀਜਨ ਹੁੰਦਾ ਨਾ, ਉਹ ਇਨਸਾਨ ਦਾ ਪਰਸਨਲ ਮੈਟਰ ਹੁੰਦਾ ਹੈ। ਰਿਲੀਜਨ ਯੂਨੀਵਰਸਿਟੀ 'ਚ ਨਹੀਂ ਆ ਸਕਦਾ। ਯੂਨੀਵਰਸਿਟੀ ਵਿੱਚ ਮੁਸਲਮਾਨ ਵੀ ਪੜੂਗਾ, ਸਿੱਖ ਵੀ ਪੜੂਗਾ, ਈਸਾਈ ਵੀ ਪੜੂਗਾ, ਕ੍ਰਿਸਚੀਅਨ ਵੀ ਆਊਗਾ। ਸੋ ਯੂਨੀਵਰਸਿਟੀ ਦਾ ਮਤਲਬ ਕੀ? ਯੂਨੀਵਰਸ ਦਾ ਗਿਆਨ, ਵਿਸ਼ਵ ਦਾ ਗਿਆਨ। ਉੱਥੇ ਤੁਸੀਂ ਇੱਕ ਧਰਮ ਦੀ ਵਿਚਾਰਧਾਰਾ ਨੂੰ ਇੰਨਾ ਹਾਈਲਾਈਟ ਨਹੀਂ ਕਰ ਸਕਦੇ। ਸਾਡੇ ਮਿਨੋਰਿਟੀ ਸਿੱਖਾਂ ਦੇ ਐਵਰੀ ਟਾਈਮ ਅਟੈਕ ਹੋ ਰਿਹਾ। ਜਿਹੜਾ ਖਾਲਸਾ ਕਾਲਜ ਹੈ, ਉੱਥੋਂ ਸਿੱਖਾਂ ਨੂੰ ਹਟਾ ਕੇ ਦੂਜੇ ਲੋਕਾਂ ਨੂੰ, ਨਾਨ ਸਿੱਖ ਲੋਕਾਂ ਨੂੰ ਪਰਮਾਨੈਂਟ ਕੀਤਾ ਜਾ ਰਿਹਾ ਹੈ, EMPLOYMENT ਦਿੱਤੀ ਜਾ ਰਹੀ ਹੈ। Where are we standing? ਸਾਡਾ ਕੁਝ ਵੀ ਨਹੀਂ ਬਚ ਰਿਹਾ। ਸੋ ਹਰ ਇੱਕ ਚੀਜ਼ ਤੇ ਅਟੈਕ ਹੈ। ਤਾਂ ਬਾਬਾ ਜੀ ਨੇ ਇਸ ਵਾਰੀ ਜਦ ਦੇਖਿਆ, ਜਦ ਸਰਕਾਰ ਨੇ, ਅਸੀਂ ਪੀਸਫੁਲੀ ਪਿਛਲੇ 150 ਦਿਨ ਤੋਂ ਪ੍ਰੋਟੈਸਟ ਕਰ ਰਹੇ ਹਾਂ, ਕੀ ਮੰਗ ਕਰ ਰਹੇ ਹਾਂ? ਆਰਐਸਐਸ ਦੀ ਜਿਹੜੀ ਗੁੰਡਾਈ ਵਿਵਹਾਰ ਵਾਲੀ ਪ੍ਰਿੰਸੀਪਲ ਹੈ, ਇਹਨੂੰ ਅੰਦਰ ਕਰੋ, ਕਿਉਂਕਿ ਜਿੱਦਾਂ ਐਮਪੀ ਪ੍ਰਗਿਆ, ਜਿੱਦਾਂ ਸਮ੍ਰਿਤੀ ਇਰਾਨੀ ਆ, ਜਿੱਦਾਂ ਬੰਬ ਬਲਾਸਟ ਦੇ ਆਰੋਪੀ ਇਹ ਭਾਜਪਾ ਦੀ ਸਰਕਾਰ 'ਚ ਬੈਠੇ ਨੇ, ਜਿੱਦਾਂ ਬ੍ਰਿਜ ਭੂਸ਼ਣ, ਜਿਨ੍ਹਾਂ ਦੇ ਅਗੇਂਸਟ ਪਹਿਲਵਾਨ ਬੇਟੀਆਂ ਰੋ ਰੋ ਕੇ ਮਰ ਗਈਆਂ ਜੰਤਰ ਮੰਤਰ, ਅਸੀਂ ਸਾਰੇ ਉਹਨਾਂ ਦੇ ਨਾਲ ਸੀਗੇ, ਲੇਕਿਨ ਇਨਸਾਫ ਨਹੀਂ ਮਿਲਿਆ। ਇਸ ਕਰਕੇ ਮੇਰੀ ਜਿਹੜੀ ਲੜਾਈ ਆ, ਮੈਨੂੰ ਨੌਕਰੀ ਨਹੀਂ, ਨਿਆਂ ਚਾਹੀਦਾ। ਤੁਸੀਂ ਮੈਨੂੰ ਲਾਲਚ 'ਚ ਖਰੀਦ ਨਹੀਂ ਸਕਦੇ। ਔਰ ਇਸ ਸਰਕਾਰ ਨੇ ਪੂਰਾ ਜ਼ੋਰ ਲਾ ਲਿਆ, ਵਾਟਰ ਕੈਨਨ ਤੱਕ ਸਾਡੇ ਤੇ ਚਲਾ ਤੇ ਲਾਠੀ ਚਾਰਜ ਕਰਤਾ, ਸਭ ਕੁਝ ਕਰਤਾ, ਬਟ ਫਿਰ ਅਸੀਂ ਵੀ ਉਸ ਕੌਮ ਦੇ ਸੂਰਮੇ ਆ ਕਿ ਪੁਰਜਾ ਪੁਰਜਾ ਕੱਟ ਮਰੇ, ਕਬੂ ਨਾ ਛੋੜੇ ਖੇਤ। ਉਹ ਸਾਡੇ ਅੰਦਰ ਹੈਗਾ। ਕਿਤੇ 1.25 ਲੱਖ ਸੇ ਏਕ ਲੜਾਊਂ, ਤਬੇ ਗੋਬਿੰਦ ਸਿੰਘ ਨਾਮ ਕਹਾਊਂ। ਇਹ ਉਹ ਸਾਡੇ ਅੰਦਰ ਖੂਨ ਆ ਰਗਾਂ ਦਾ। ਹੁਣ ਦਿੱਲੀ ਨੂੰ ਦੱਸਣ ਦਾ ਟਾਈਮ ਆ ਗਿਆ। ਜਿਵੇਂ ਕਿਸਾਨ 13 ਮਹੀਨੇ ਦਿੱਲੀ ਤੇ ਪ੍ਰੋਟੈਸਟ ਕੀਤਾ ਔਰ ਬਾਬਾ ਜੀ ਦੀ, ਬਾਬਾ ਰਾਜ ਸਿੰਘ ਜੀ ਦੀ, ਬਾਬਾ ਕੁਲਵਿੰਦਰ ਸਿੰਘ ਜੀ ਦੀ ਹਜ਼ੂਰੀ 'ਚ ਹੋਰ ਬੜੇ ਸਾਰੇ ਨਿਹੰਗ ਜਥੇਬੰਦੀਆਂ ਸੀਗੀਆਂ, ਉਹਨਾਂ ਨੇ ਦੱਸਤਾ ਕਿ ਜਦ ਸਿੰਘ ਆ ਜਾਂਦੇ ਨਾ ਜਿੱਥੇ, ਹੁਣ ਜਦ ਸਿੰਘਾਂ ਦਾ ਕਬਜ਼ਾ ਹੋ ਗਿਆ, ਫਿਰ ਕਿਸੇ ਦਾ ਡੰਡਾ ਨਹੀਂ ਚੱਲਦਾ, ਫਿਰ ਕਿਸੇ ਦੀ ਲਾਠੀ ਨਹੀਂ ਚੱਲਦੀ, ਫਿਰ ਕੋਈ ਵਾਟਰ ਕੈਨਨ ਨਹੀਂ ਚੱਲਦਾ। ਗੁਰੂ
ਤੁਹਾਨੂੰ ਲੱਗਦਾ ਨਹੀਂ ਰਾਮ ਮੰਦਿਰ ਦੇ ਨਾਮ ਤੇ 2024 ਚ ਵੀ ਜਿਹੜੀ ਇਲੈਕਸ਼ਨ ਜਿਹੜੀ ਹੈ ਭਾਜਪਾ ਲੜਨ ਦੀ ਤਿਆਰੀ ਕਰ ਰਹੀ ਹੈ, ਔਰ Song ਵੀ ਉਹਨਾਂ ਵੱਲੋਂ ਜਿਹੜਾ ਹੈ ਉਹ ਵੀ ਰਿਲੀਜ਼ ਕਰ ਦਿੱਤਾ ਗਿਆ?
जो मोदी जी को लाए थे, उन्हें तो हम दोबारा लाएंगे, number one।
ਦੁਬਾਰਾ
And second thing, मैं ये बार बार कह रही हूँ, जो राम को लाए थे उन्हें हम लाएंगे। ਔਰ ਦੂਜੀ ਗੱਲ ਕੀ ਕਿ ਰਾਮ ਜੀ ਕੇ ਅੰਦਰ ਹਮ ਪ੍ਰਾਣ ਡਾਲेंगे। ਭਾਈ, ਜਿਹੜਾ ਰੱਬ ਆ, ਮੈਂ ਕਹਿੰਨੀ ਆ ਕਿ ਅਸੀਂ ਸਾਰੇ ਮੰਨਦੇ, ਜੇ ਰੱਬ ਆ ਤੇ ਫਿਰ ਕੋਈ ਬੰਦਾ ਕਿੱਦਾਂ ਲਿਆ ਸਕਦਾ ਉਹਨੂੰ? ਪਹਿਲਾ ਸਵਾਲ, how can, ਮਤਲਬ, is Modi a God? ਕਿਆ ਮੋਦੀ ਭਗਵਾਨ ਆ? ਮੋਦੀ ਨੂੰ ਕਿੱਦਾਂ ਲਿਆ, ਮੋਦੀ ਕਿੱਦਾਂ ਲਿਆ ਸਕਦਾ ਕਿਸੇ ਭਗਵਾਨ ਨੂੰ? ਕੋਈ ਔਕਾਤ ਨਹੀਂ ਹੈਗੀ। It is just a political propaganda ਜੋ ਇਹ ਸਰਕਾਰ ਹਰ ਵਾਰੀ ਸਪਰੈਡ ਕਰਦੀ ਆ। ਪਿਛਲੀ ਵਾਰੀ ਰਾਮ ਮੰਦਿਰ ਦੇ ਨਾਮ ਤੇ ਠੱਗਿਆ ਗਿਆ, ਹੁਣ ਰਾਮ ਨੂੰ ਲੈ ਕੇ ਆਏ, ਇਸ ਚੀਜ਼ ਤੇ ਠੱਗਿਆ ਜਾ ਰਿਹਾ। ਜੈ ਸ਼੍ਰੀ ਰਾਮ ਜਦ ਤੁਸੀਂ ਕਹਿੰਦੇ ਹੋ ਨਾ, ਤਾਂ ਜੇ ਤੁਹਾਨੂੰ ਕੋਈ ਜੈ ਸ਼੍ਰੀ ਰਾਮ ਕਰਕੇ ਕਹਿੰਦਾ ਨਾ, ਤੁਹਾਡੀ ਆਤਮਾ 'ਚ ਸਕੂਨ ਆਣਾ ਚਾਹੀਦਾ। ਯਾਰ, ਤੁਸੀਂ ਰੱਬ ਦਾ ਨਾਮ ਲੈ ਕੇ ਦਹਿਸ਼ਤ ਫੈਲਾ ਰਹੇ ਹੋ, ਤੁਸੀਂ ਮੁਸਲਮਾਨਾਂ ਦੀ ਮੌਬ ਲਿੰਚਿੰਗ ਕਰ ਰਹੇ ਹੋ, ਤੁਸੀਂ ਮਜਲੂਮਾਂ ਨੂੰ ਰੱਬ ਦਾ ਨਾਮ ਲੈ ਕੇ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਕਰਕੇ ਲਿੰਚਿੰਗ ਕਰਦੇ ਹੋ, ਤੁਸੀਂ ਯੂਨੀਵਰਸਿਟੀ ਦੇ ਅੰਦਰ ਦਹਿਸ਼ਤ ਪਾਤੀ। ਸਾਡੇ ਤੇ ਅਟੈਕ ਕੀਤਾ ਆਰਐਸਐਸ ਦੇ ਗੁੰਡਿਆਂ ਨੇ 4 ਦਿਨ ਦੇ ਪਹਿਲੇ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ ਕਰਕੇ। ਅਸੀਂ ਜੈ ਭੀਮ ਦੇ ਨਾਰੇ ਲਾ ਰਹੇ ਸੀ, ਜੈ ਸੰਵਿਧਾਨ ਦੇ ਨਾਰੇ ਲਾ ਰਹੇ ਸੀ। ਔਰ ਮੈਂ ਇੱਕ ਸਿੱਖ ਕਮਿਊਨਿਟੀ ਨੂੰ, ਕੌਮ ਨੂੰ ਇੱਕ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦੀ ਆਪਣੇ ਸਮਾਜ ਨੂੰ, ਕਿਉਂਕਿ ਤੁਹਾਡੀ ਪੰਜਾਬ ਦੀ ਧੀ ਕਹਿੰਦੀ ਆ ਕਿ ਪੂਰਾ ਭਾਰਤ ਤੁਹਾਡਾ ਹੈ, ਪਹਿਲੇ ਭਾਰਤ ਨੂੰ ਬਚਾਓ, ਕਿਉਂਕਿ ਭਾਰਤ, ਤੁਸੀਂ ਮਾਰਸ਼ਲ ਕੌਮ ਹੋ। ਜੇ ਤੁਸੀਂ ਭਾਰਤ ਦੀ ਰੱਖਿਆ ਨਹੀਂ ਕੀਤੀ, ਸਾਰੇ ਗਰੀਬਾਂ ਨੇ ਖਤਮ ਹੋ ਜਾਣਾ, ਕਿਸੇ ਕੋਲ ਕੁਝ ਨਹੀਂ ਬਚਣਾ।
ਤੁਹਾਨੂੰ ਲੱਗਦਾ ਕੋਈ ਮੋਦੀ ਦੇ ਅਲਟਰਨੇਟਰ ਕੋਈ ਖੜਾ ਹੋ ਸਕਦਾ?
ਆਫ ਕੋਰਸ, ਕਿਉਂ ਨਹੀਂ?
ਕਿਉਂਕਿ ਰਾਹੁਲ ਗਾਂਧੀ ਜਿਸ ਤਰ੍ਹਾਂ ਪ੍ਰੈਜ਼ੈਂਟ ਕਰਦੇ ਨੇ ਜਾਂ ਕੋਈ ਹੋਰ ਲੀਡਰ ਪ੍ਰੈਜ਼ੈਂਟ ਕਰਦੇ ਨੇ, ਤਾਂ ਉਹਨਾਂ ਨੂੰ ਬਿਲਕੁਲ ਹੀ ਬੈਕਫੁੱਟ ਤੇ ਸੁੱਟ ਦਿੱਤਾ ਜਾਂਦਾ ਹੈ।
No, it is only media. ਪਹਿਲਾਂ ਤਾਂ ਤੁਸੀਂ ਜਿਹੜੇ ਤੁਹਾਡੇ ਘਰ ਦੇ ਅੰਦਰ ਬੀਜੇਪੀ ਦਾ ਕਾਰਜਕਰਤਾ ਕੰਮ ਕਰਦਾ, ਉਹਨੂੰ ਬੰਦ ਕਰੋ। Your TV media is a BJP ਕਾਰਜਕਰਤਾ 24/7 ਤੁਹਾਡੇ ਘਰ ਦੇ ਅੰਦਰ ਬੈਠਾ, and it is a terrorist. Why? ਕਿਉਂਕਿ ਮੂੰਹ ਦੇ ਵਿੱਚੋਂ ਜਿਹੜੇ ਐਂਕਰਸ ਨੇ ਅੱਗ ਦੇ ਗੋਲੇ ਕੱਢ ਕੱਢ ਕੇ ਤੁਹਾਡੇ ਬੈਡਰੂਮਾਂ 'ਚ ਸੁੱਟ ਰਹੇ ਨੇ। You are receiving, ਉਹ ਐਬਜ਼ੌਰਬ ਕਰੋ ਤੁਸੀਂ ਉਹ ਇਨਫੋਰਮੇਸ਼ਨ। ਇਸ ਕਾਰਜਕਰਤਾ ਨੂੰ ਪਹਿਲੇ ਘਰੋਂ ਬਾਹਰ ਕੱਢੋ, ਟੀਵੀ ਨੂੰ। Then ਤੁਸੀਂ ਸੋਸ਼ਲ ਮੀਡੀਆ ਦੇ ਰਾਹੇ ਆਪਣੀ ਆਵਾਜ਼ ਬੁਲੰਦ ਕਰੋ। ਔਰ ਸੋਸ਼ਲ ਮੀਡੀਆ ਨੇ ਕਿ how Modi become Modi, Modi ਨੂੰ ਭਗਵਾਨ ਕਿੱਦਾਂ ਬਣਾ ਰਹੇ ਨੇ ਲੋਕ? Media, it is all a media the propaganda. ਜਦ ਕਾਮਨ ਇਨਸਾਨ ਇਹ ਚੀਜ਼ ਸਮਝ ਜਾਣਗੇ ਕਿ Modi is only made Modi ਐਡਾ ਵੱਡਾ ਥਰੂ ਮੀਡੀਆ, ਕਿਉਂਕਿ ਸਾਰਾ ਮੀਡੀਆ ਖਰੀਦ ਲਿਆ। It is Adani. ਅੱਛਾ, ਐਮਪੀ ਮਹੁਆ ਮਿੱਤਰਾ ਨੂੰ ਕਿਉਂ ਕੱਢਿਆ? ਕਿਉਂਕਿ ਐਮਪੀ ਜਿਹੜੀ ਮਹੁਆ ਮਿੱਤਰਾ ਸੀਗੀ ਬੰਗਾਲ ਦੀ, ਉਹਨੇ ਮੋਦੀ ਦੀ ਜੜ ਫੜ ਲਈ ਸੀਗੀ। ਅਡਾਨੀ ਨੂੰ ਜਿੱਦਾਂ ਫੇਕ ਫੇਕ ਉਹਦੇ ਨਾਲ ਟੌਪ ਦਾ ਇੱਕ ਵਰਲਡ ਦਾ ਰਿਚੈਸਟ ਪਰਸਨ ਬਣਾਤਾ, ਉਹਦੀ ਉਹਨੇ ਨਸ ਫੜ ਲਈ ਸੀਗੀ, ਉਹ ਨਬਜ਼। ਇਸ ਕਰਕੇ ਇਹ ਗਵਰਨਮੈਂਟ ਹਰ ਇੱਕ ਨੂੰ ਅਟੈਕ ਕਰ ਰਹੀ ਹੈ ਜੋ ਇਹਨਾਂ ਦੇ ਖਿਲਾਫ ਬੋਲ ਰਿਹਾ ਹੈ। ਸੋ ਇਹ ਤੁਹਾਡੇ ਸਵਾਲ ਦਾ ਇਹ ਜਵਾਬ ਹੈ ਕਿ ਇਹ ਚੀਜ਼ ਅੰਡਰਸਟੈਂਡ ਕਰਨ ਦੀ ਲੋੜ ਹੈ ਹਰ ਇੱਕ ਇਨਸਾਨ ਨੂੰ ਜੋ ਪਿਆਰ ਕਰਦਾ ਆਪਣੇ ਦੇਸ਼ ਨਾਲ, ਕਿਉਂਕਿ ਇਹ ਪੂਰਾ ਦੇਸ਼ ਹੀ ਕੀ ਹੈ? ਖਾਲਸਾ ਰਾਜ। ਖਾਲਸਾ ਰਾਜ ਉਹ ਰਾਜ ਹੋਗਾ ਜਿੱਥੇ ਕਿਸੇ ਗਰੀਬ ਨਾਲ ਕੋਈ ਵਿਤਕਰਾ ਨਹੀਂ ਹੋਊਗਾ, ਜਿੱਥੇ ਕੋਈ ਮਜ਼ਲੂਮ ਨਾਲ, ਹਰ ਇੱਕ ਦੇ ਅਧਿਕਾਰ ਉਹਨੂੰ ਮਿਲਣਗੇ। ਤੇ ਮੈਂ ਤਾਂ ਕਹਿੰਦੀ ਹਾਂ ਪੂਰੇ ਭਾਰਤ ਹੀ ਖਾਲਸਾ ਰਾਜ ਹੈ, ਪੂਰਾ ਭਾਰਤ ਦੇ ਅੰਦਰ ਹੀ ਹੋਣਾ ਚਾਹੀਦਾ। ਔਰ ਇਹ ਮੋਦੀ ਆ ਕੇ ਡਿਕਟੇਟਰਸ਼ਿਪ ਕਰ ਰਿਹਾ ਹੈ। He is following the exact ਜੋ ਵੀ ਹਿਟਲਰ ਨੇ ਉਸ ਟਾਈਮ ਕੀਤਾ ਸੀ, ਇਹ ਹਿਟਲਰ ਸ਼ਾਹੀ ਹੋ ਰਹੀ ਹੈ, ਫਾਸੀਵਾਦ ਆ ਚੁੱਕਿਆ ਹੈ, ਤੁਹਾਡੇ ਹੱਕ ਹਕੂਕ ਕਿਤੇ ਨਹੀਂ ਬਚੇ। ਜੋ ਗਰੀਬ ਹੈ ਉਹਨੂੰ ਹੋਰ ਗਰੀਬ ਕੀਤਾ ਜਾ ਰਿਹਾ, ਮਜ਼ਲੂਮ ਨੂੰ ਹੋਰ ਮਜ਼ਲੂਮ ਕੀਤਾ ਜਾ ਰਿਹਾ। ਹੁਣ ਸਾਡੀ ਵਾਰੀ ਆ ਗਈ, ਜਿਹੜੇ ਪੜ੍ਹੇ ਲਿਖੇ ਲੋਕ ਆ। ਮੈਂ ਇੱਕ ਇੱਕ ਨੂੰ ਕਹਿ ਰਹੀ ਹਾਂ, ਤੁਹਾਡੀ ਡਿਗਰੀ ਕਿਸੇ ਕੰਮ ਦੀ ਨਹੀਂ ਹੈ if you Kant speak for yourself, ਜੇ ਤੁਸੀਂ ਆਪਣੇ ਬਾਰੇ ਨਹੀਂ ਬੋਲ ਪਾਏ। ਅਸੀਂ ਸਭ ਕੁਝ ਆਪਣਾ ਦਾਅ ਤੇ ਲਾ ਕੇ ਦਿੱਲੀ ਯੂਨੀਵਰਸਿਟੀ ਪੜ੍ਹ ਰਹੇ ਹਾਂ। ਦਿੱਲੀ ਯੂਨੀਵਰਸਿਟੀ ਦੇ ਗੇਟ ਦੇ ਅੰਦਰ ਆਰਐਸਐਸ ਦਾ ਵਾਈਸ ਚਾਂਸਲਰ ਦੇ ਆਫਿਸ ਦੇ ਸਾਹਮਣੇ 150 ਦਿਨ ਤੋਂ ਡਟ ਕੇ ਬੈਠੇ ਹਾਂ ਔਰ ਉਹਨੂੰ ਹਰ ਪਲ ਦੱਸ ਰਹੇ ਹਾਂ ਕਿ ਦੇਖੋ, ਕਾਨੂੰਨ ਦਾ ਉਲੰਘਣ ਤੂੰ ਕਰ ਰਿਹਾ, ਅਸੀਂ ਨਹੀਂ। ਕਹਿੰਦੇ ਲੋਕੀ ਕਹਿੰਦੇ ਸੰਵਿਧਾਨ ਮਾੜਾ ਹੈ। ਭਾਈ, ਅੰਬੇਦਕਰ ਸਾਹਿਬ ਨੇ ਇਹ ਗੱਲ ਕਹਿਤੀ ਕਿ ਸੰਵਿਧਾਨ ਕਿੰਨਾ ਵੀ ਵਧੀਆ ਹੈ, ਜੇ ਉਹਨੂੰ ਮੰਨਣ ਵਾਲੇ ਬੁਰੇ ਹੈ ਤੇ ਸੰਵਿਧਾਨ बुरा ही कहलाया जाएगा। जे कितना ही खूब अगर संविधान अच्छा है, अगर उसको चलाने वाले अच्छे हैं तो वो अच्छा कहलाया जाएगा। ये क्वालिटी है यार। ਸੰਵਿਧਾਨ ਤਾਂ 24 ਘੰਟੇ ਮੋਦੀ ਗਵਰਨਮੈਂਟ ਤੋੜ ਰਹੀ ਹੈ। ਤੁਸੀਂ ਕ੍ਰਿਮੀਨਲਸ ਨੂੰ ਅਰੈਸਟ ਨਹੀਂ ਕਰ ਰਹੇ। ਜਿੰਨੇ ਰੇਪਿਸਟ ਹੈ ਸਾਰੇ ਤੁਹਾਡੀ ਪਾਰਟੀ 'ਚ ਹੈ, ਜਿੰਨੇ ਬੰਬ ਬਲਾਸਟ ਦੇ ਆਰੋਪੀ ਹੈ ਤੁਹਾਡੀ ਪਾਰਟੀ 'ਚ, ਮਹਿਲਾਵਾਂ ਦਾ ਸ਼ੋਸ਼ਣ ਕਰਨ ਵਾਲੇ ਸਾਰੇ ਬ੍ਰਿਜਭੂਸ਼ਣ ਜੇ ਤੁਹਾਡੀ ਪਾਰਟੀ 'ਚ, ਸਾਡੇ ਜਿਹੇ ਗਰੀਬ ਕਿੱਥੇ ਜਾਣਗੇ?
ਨੌਜਵਾਨ ਕਿੰਨਾ ਕੁ ਵੱਡਾ ਰੋਲ ਅਦਾ ਕਰਨਗੇ 2024?
Huge role, sir, huge role. ਤੁਸੀਂ ਨਾ ਸਿਰਫ ਕੰਸੀਡਰ ਕਰਦੇ ਹੋ ਕਿ there is only one opposition, which is Rahul Gandhi. There is no opposition. ਤੁਸੀਂ ਸਾਨੂੰ ਪੁੱਛੋ ਯੂਥ ਨੂੰ, ਜੇ ਆਪੋਜੀਸ਼ਨ ਹੁੰਦੀ ਅਸੀਂ ਸੜਕਾਂ ਤੇ ਧੱਕੇ ਨਹੀਂ ਖਾ ਰਹੇ ਹੁੰਦੇ। ਜੇ ਆਪੋਜੀਸ਼ਨ ਹੁੰਦੀ ਤੇ ਵੌਇਸ ਆਫ ਡਿਸੈਂਟ ਯੂਥ ਨੂੰ ਨਾ ਬਣਨਾ ਪੈਂਦਾ। Opposition is dead. Opposition ਨੂੰ ਜੋ ਜਾਗਰੂਕ ਕਰ ਰਿਹਾ, ਆਪੋਜੀਸ਼ਨ ਦੀ ਜੋ ਬਣ ਕੇ ਅੱਜ ਆਵਾਜ਼ ਖੜਿਆ, ਉਹ ਯੂਥ ਆ, ਉਹ ਯੂਥ ਆ, ਸਾਡੇ ਵਰਗਾ ਯੂਥ।
ਇਹੀ ਗੱਲ ਤੇ ਰਾਹੁਲ ਗਾਂਧੀ ਵੀ ਕਹਿ ਰਹੇ ਨੇ, ਕਹਿੰਦੇ ਵੀ ਆਵਾਜ਼ ਨਹੀਂ, ਵੌਇਸ ਨਹੀਂ ਰੇਜ਼ ਹੋਣ ਦਿੱਤੀ ਜਾ ਰਹੀ।
That is true ਕਿ ਜਿਹੜਾ ਕੋਈ ਗੱਲ ਕਰ ਰਿਹਾ ਉਹਦੇ ਤੇ ਐਲੀਗੇਸ਼ਨ ਲਾ ਰਿਹਾ, ਬਟ ਉਹਨਾਂ ਨੂੰ ਵੀ ਆਪਣੀ ਸਟੇਟਮੈਂਟ, ਉਹਨਾਂ ਨੂੰ ਵੀ ਆਪਣੀ ਚੀਜ਼ਾਂ ਤਰੀਕਾ ਬਦਲਣ ਦੀ ਲੋੜ ਹੈਗੀ ਆ, ਜ਼ਮੀਨ ਤੇ ਆ ਕੇ ਕੰਮ ਕਰਨ ਦੀ ਲੋੜ ਹੈਗੀ ਆ। ਓਪਰਚੁਨਿਸਟ ਨਹੀਂ ਬਣਨਾ ਕਿ ਜਿੱਥੇ ਲਾਈਮਲਾਈਟ ਹੈ ਉੱਥੇ ਜਾਓ। ਗਰੀਬ ਤੇ ਆਰਐਸਐਸ ਕੀ ਕਰਦੀ ਆ? ਜਿੱਥੇ ਕੋਈ ਆਰਐਸਐਸ ਦਾ ਗਰਾਊਂਡ ਵਰਕ ਆ, ਉਹ ਜਾ ਜਾ ਕੇ, ਜਾ ਜਾ ਕੇ ਤੁਹਾਡੇ ਲੋਕਾਂ ਦੀ ਜੇਬ 'ਚ ਪੈਸਾ ਪਾ ਕੇ, ਪੈਸਾ ਬਹੁਤ ਉਹਨਾਂ ਕੋਲ, ਖਰੀਦਦੀ ਆ। ਫਿਰ ਜੋ ਵੀ ਕੋਈ ਨੈਚੁਰਲ ਕਲਾਮਿਟੀ ਡਿਜ਼ਾਸਟਰ ਹੋ ਗਿਆ, ਤੁਹਾਡੇ ਕੋਲ ਪਹੁੰਚੂਗੀ, ਰੀਚ ਆਊਟ ਕਰੂਗੀ, ਪੁੱਛੂਗੀ। There we are lacking. ਆਪਣੇ ਦੁਸ਼ਮਣ ਤੋਂ ਵੀ ਜਦ ਤੁਸੀਂ ਕੋਈ ਚੀਜ਼ ਸਿੱਖਣੀ ਹੈ ਨਾ, ਉਹ ਸਿੱਖ ਸਕਦੇ ਹੋ। Learn the lesson from them, how they are literally spoiling ਔਰ ਤੁਹਾਡੇ ਲੋਕਾਂ ਨੂੰ ਕਿੱਦਾਂ ਖਰੀਦ ਰਹੀ ਹੈ। ਇਹ ਲੈਸਨ ਸਿੱਖਣ ਦੀ ਜ਼ਰੂਰਤ ਹੈ। ਔਰ ਅੱਜ ਜੋ ਇੰਡੀਆ ਦਾ ਅਲਾਇੰਸ ਹੋਇਆ, ਜੋ ਵੀ ਹੋਇਆ, ਮੈਨੂੰ ਲੱਗਦਾ, I don't know ਕਿੰਨਾ ਕੁ ਉਹ ਕੰਮ ਕਰੂਗਾ, ਬਟ ਅੱਜ ਸਾਰਿਆਂ ਨੂੰ ਆਪਣੇ ਪੋਲੀਟੀਕਲ ਏਜੰਡਾ ਪਿੱਛੇ ਛੱਡ ਕੇ, ਹਿਡਨ ਮੋਟਿਵਸ ਪਿੱਛੇ ਛੱਡ ਕੇ, ਭਾਰਤ ਨੂੰ, ਆਪਣੇ ਦੇਸ਼ ਨੂੰ, ਆਪਣੀ ਆਵਾਮ ਨੂੰ ਬਚਾਉਣ ਲਈ ਇਕੱਠੇ ਹੋਣਾ ਪੈਣਾ ਹੈ, ਇੱਕ ਹੋਣਾ ਪੈਣਾ ਹੈ। ਤਦ ਹੀ ਤੁਸੀਂ EVM ਕੀ ਆ? EVM ਉਹ ਤੋਤਾ ਹੈ ਜਿਹਦੇ ਵਿੱਚ ਰਾਜਾ ਦੀ ਜਾਨ ਆ। Because ਜੇ ਮੈਨੂੰ ਇੱਕ ਗੱਲ ਦੱਸੋ, ਤੁਹਾਡੇ ਕੋਲ ਜੇ ਕੋਈ ਟੂਲ ਆ, ਜੇ ਤੁਹਾਡੇ ਕੋਲ ਪੈਸਾ, ਤੰਤਰ ਆ, ਤੁਸੀਂ ਇਸਤੇਮਾਲ ਨਹੀਂ ਕਰੋਗੇ? If you have power, you know that ਕਿ ਤੁਹਾਡਾ ਆਪੋਜੀਸ਼ਨ ਇੰਨਾ ਸਟਰੋਂਗ ਹੀ ਨਹੀਂ ਹੈ। So they have power, they have the tool which is EVM, they are using it against us. ਜਿੱਥੇ ਜਿੱਥੇ ਮੈਂ ਤੁਹਾਨੂੰ ਕਹਿ ਰਹੀ ਹਾਂ ਕਿ ਇੰਨਾ ਫਰਾਡ EVM ਦਾ ਹੋ ਰਿਹਾ, ਹਰ ਤਰੀਕੇ ਦਾ ਹੋ ਰਿਹਾ, it is our moral responsibility, duty. ਜੇ ਤੁਸੀਂ ਹੁਣ ਵੀ ਨਹੀਂ ਬੋਲੇ, ਫਿਰ ਕੁੱਟ ਖਾਣ ਲਈ ਤਿਆਰ ਰਹੋ 2024, ਫਿਰ ਤਾਂ ਕੁਝ ਨਹੀਂ ਰਹਿਣਾ।
ਮੈਂ ਤੁਹਾਡਾ ਮਤਲਬ ਆਪੋਜੀਸ਼ਨ ਕੰਮ ਸਹੀ ਨਹੀਂ ਕਰ ਰਿਹਾ?
ਬਿਲਕੁਲ ਨਹੀਂ। ਜੇ ਕੀਤਾ ਹੁੰਦਾ ਤੇ ਅੱਜ ਅਸੀਂ ਸੜਕਾਂ ਤੇ ਨਹੀਂ ਹੁੰਦੇ। ਯੂਥ ਆਪੋਜੀਸ਼ਨ ਨੇ ਆਪਣਾ ਕੰਮ ਸਹੀ ਤਰੀਕੇ ਨਾਲ ਕੀਤਾ ਹੀ ਨਹੀਂ।
ਲੇਕਿਨ ਰਾਹੁਲ ਗਾਂਧੀ ਦੀ ਭਾਰਤ ਜੋੜੋ ਯਾਤਰਾ ਤੇ ਕਹਿੰਦੇ ਬਹੁਤ ਸਫਲ ਹੋਈ ਸੀ, ਉਸ ਵਿੱਚ ਕਈ ਨੌਜਵਾਨ ਵੀ ਨਜ਼ਰ ਆਏ ਸੀ।
ਜੇ ਦੇਖੀਏ, ਅਸੀਂ ਰਾਹੁਲ ਗਾਂਧੀ ਦੇ ਅਗੇਂਸਟ ਨਹੀਂ ਆ।
ਹਾਂ,
ਰਾਹੁਲ ਗਾਂਧੀ ਜਿਵੇਂ ਅਸੀਂ ਆ, ਇਦਾਂ ਹੀ ਰਾਹੁਲ ਗਾਂਧੀ ਆ।
ਬਟ ਮਿਲ ਕੇ ਕੰਮ ਕਰਨਾ ਪੈਣਾ ਹੈ। ਤੁਸੀਂ 85% ਜਿਹੜੀ ਜਨਤਾ, ਜਿਹਦੇ ਵਿੱਚ SC, ST, OBC, minorities, minority ਚ ਸਿੱਖ ਆ ਗਏ, ਮੁਸਲਮਾਨ ਆ ਗਏ, ਅਦਰ ਜੈਨਸ ਆ ਗਏ, ਜੈਨੀਜ਼ ਆ ਗਏ, ਬੋਧਿਸ ਆ ਗਏ, you cannot ignore them because Congress ਵਿੱਚ ਵੀ ਦ ਲੀਡਿੰਗ ਪੀਪਲ RSS ਵਾਲੇ ਹੀ ਨੇ। RSS ਇੱਕ ਐਸੀ ਜੜ ਹੈ, ਐਸੀ ਚੀਜ਼ ਹੈ, ਉਹ ਹਰ ਇੱਕ ਚ ਹੈ, ਉਹ ਚਲਾਉਂਦੀ ਹੈ। ਤੁਹਾਨੂੰ ਦੇਖਣਾ ਪੈਣਾ ਕਿ ਬੁਨਿਆਦ ਕਿੱਥੇ ਹੈ। You need to touch that. ਜੇ ਤੁਸੀਂ ਉਹ ਟੱਚ ਨਹੀਂ ਕੀਤੀ ਤੇ ਫਿਰ ਐਵਰੀਥਿੰਗ ਬਕਵਾਸ ਹੈ, ਸਭ ਸਾਰੀ ਚੀਜ਼ਾਂ ਝੂਠ ਆ। ਤੇ ਰਾਹੁਲ ਗਾਂਧੀ ਨੂੰ ਇਹ ਚੀਜ਼ ਸਮਝਣ ਦੀ ਲੋੜ ਹੈ। I don't know ਉਹਨਾਂ ਦੇ ਸਟ੍ਰੈਟਜਿਸਟ ਕੀ ਨੇ, ਕਿ ਉਹਨਾਂ ਨੂੰ ਸਮਝਣ ਦੀ ਲੋੜ ਹੈ, ਜਦ ਤੱਕ ਤੁਸੀਂ ਮੂਲ 85 ਜਿਹੜੇ ਸ਼ੋਸ਼ਿਤ ਵਰਗ ਹੈ, ਉਹਨਾਂ ਦੇ ਨਾਲ ਇਕੱਠੇ ਹੋ ਕੇ, ਸਰਕਾਰ ਤਾਂ ਬਣਾਉਣ ਵਾਲੇ ਅਸੀਂ ਆ ਯਾਰ, ਹੋਰ ਕੌਣ ਬਣਾ ਰਿਹਾ ਸਰਕਾਰ? ਉਹ ਤਾਂ 3% ਹੈ, ਬਾਹਮਣ ਕਿੰਨੇ ਪਰਸੈਂਟ ਹੈ? 3%। We don't hate them, we are saying ਕਿ do caste census ਕਰੋ, ਜਿਹਦਾ ਜਿਹਦਾ ਪ੍ਰੋਪਰ ਹੱਕ ਹੈਗਾ ਲੈ ਜਾਓ ਯਾਰ। ਸਾਰੇ ਸੰਸਾਧਨ ਉਹਨਾਂ ਕੋਲ। ਆਕਸਫੈਮ ਦੀ ਰਿਪੋਰਟ ਕਹਿੰਦੀ ਆ ਕਿ ਇਸ ਭਾਰਤ 'ਚ ਖਾਲੀ 20 ਲੋਕ, 20 ਲੋਕ, 20% ਨਹੀਂ, ਓਨਲੀ 20 ਪੀਪਲ ਜਿਨ੍ਹਾਂ ਕੋਲ ਇੰਡੀਆ ਦੀ 90% ਵੈਲਥ ਹੈ। Who is responsible? We are responsible as citizens. Opposition is responsible, ਜਿਨ੍ਹਾਂ ਨੇ ਆਪਣਾ ਕੋਈ ਰੋਲ ਹੀ ਪਲੇ ਨਹੀਂ ਕੀਤਾ, ਜਿਨ੍ਹਾਂ ਨੇ ਸਵਾਲ ਹੀ ਨਹੀਂ ਕੀਤਾ। ਹੁਣ ਟਾਈਮ ਆ ਚੁੱਕਿਆ ਹੈ, we will not keep shut. ਅਸੀਂ ਆਪਣੀ ਆਵਾਜ਼ ਚੁੱਕਾਂਗੇ, ਚਾਹੇ ਅੰਜਾਮ ਕੁਝ ਵੀ ਹੋਏ।
ਮੈਡਮ, ਸਿਸਟਮ ਨੂੰ ਕਿਵੇਂ ਸਹੀ ਕੀਤਾ ਜਾਵੇ?
ਸੜਕਾਂ ਤੇ ਆ ਕੇ। Sir, no court is going to give you justice. ਕੋਈ ਕੋਰਟ, ਕੋਈ ਅਦਾਲਤ ਕੰਮ ਨਹੀਂ ਕਰੂਗੀ। Everything is being mobilized by the RSS. ਹਰ ਇੱਕ ਜਗ੍ਹਾ ਤੇ ਉਹਨਾਂ ਦੇ ਲੋਕ ਬੈਠੇ ਨੇ, ਹਰ ਇੱਕ ਜਗ੍ਹਾ ਮੈਨੀਪੂਲੇਟ RSS ਕਰ ਰਹੀ ਹੈ। ਜੱਜ ਉਹੀ ਬੋਲੇਗਾ ਜੋ RSS, Mohan Bhagwat ਕਹੂਗਾ, ਜੋ ਜੰਡਿਆਲਾ ਕਹੂਗਾ, ਜੋ ਨਾਗਪੁਰ ਕਹੂਗਾ। But this is the time, ਕਹਿੰਦੇ ਜਦ ਤੁਸੀਂ सड़कें सुनसान नहीं रहनी चाहिए जब संसद आवारा हो जाती है। ਲੋਹੀਆ ਜੀ ਦਾ ਕੋਟ ਆ। ਹੁਣ ਸੰਸਦ ਅਵਾਰਾ ਹੋ ਗਈ ਹੈ। 141 141 ਐਮਪੀਜ਼ ਨੂੰ ਸਸਪੈਂਡ ਕਰਤਾ ਰੀਸੈਂਟਲੀ, ਤੁਸੀਂ ਦੇਖਿਆ ਕਿ ਆਵਾਜ਼ ਚੁੱਕਣ ਲਈ, ਕਿਉਂਕਿ ਤਿੰਨ ਬਿੱਲ ਪਾਸ ਕਰਨੇ ਸੀ। So it is the sole responsibility of the citizens. ਅਸੀਂ ਡੈਮੋਕ੍ਰੇਸੀ ਕੀ ਕਹਿ ਰਹੀ ਹੈ? ਡੈਮੋਕ੍ਰੇਸੀ ਮਤਲਬ ਲੋਕਤੰਤਰ, ਮਤਲਬ ਲੋਗੋਂ ਦਾ ਰਾਜ, ਜਿੱਥੇ ਪ੍ਰਜਾ ਦੇ ਕੋਲ ਸਭ ਤੋਂ ਜ਼ਿਆਦਾ ਤਾਕਤ ਹੈ। ਤੇ ਜਦ ਤੁਹਾਨੂੰ ਪਤਾ ਚੱਲ ਗਿਆ ਕਿ ਜਿਹੜੇ ਬੈਠੇ ਉੱਥੇ 303, BJP 303, right, 303 ਅਵਾਰਾ ਹੋ ਗਏ, ਸਭ ਗੁੰਡਾਗਰਦੀ ਕਰ ਰਹੇ ਨੇ, ਕ੍ਰਿਮੀਨਲਸ are there. ਸੋ ਤੁਹਾਡਾ ਫਰਜ਼ ਬਣਦਾ ਸੜਕ ਤੇ ਆ ਕੇ ਇੰਨੀ ਭਰ ਦੋ ਸੜਕਾਂ ਕਿ ਇਹਨਾਂ ਦੀ ਜਿਹੜਾ ਤਖਤਾ ਨਾ ਇਦਾਂ ਪਲਟ ਹੋ ਜਾਏ। ਐਂਡ ਉਹ ਅਸੀਂ ਕਰ ਸਕਦੇ ਹਾਂ। But me being a girl from Sikh community, ਮੈਂ ਪ੍ਰਾਊਡਲੀ ਵਾਊਚ ਕਰ ਸਕਦੀ ਹਾਂ ਕਿ ਇਹੋ ਜਿਹੀ ਸ਼ਖਸੀਅਤਾਂ ਜਿਹੜੇ ਤੇ ਬਾਬਾ ਰਾਜਾ ਰਾਜ ਸਿੰਘ ਜੀ ਵਰਗੇ, ਜਿਹੜੇ 13 ਮਹੀਨੇ ਦਿੱਲੀ ਦੇ ਬਾਰਡਰਾਂ ਤੇ ਬਹਿ ਕੇ ਆਕ ਮੋਦੀ ਨੂੰ ਝੁਕਾਇਆ ਸੀਗਾ। Now time has again come. ਸਾਨੂੰ ਸਾਰਿਆਂ ਨੂੰ ਆਪਣੇ ਮੁੱਦਿਆਂ ਨੂੰ ਕੋਲੈਬੋਰੇਟ ਕਰਕੇ ਇੱਕ ਹੋਣਾ ਪੈਣਾ ਹੈ, ਆਪਣੇ ਅੰਦਰੋਂ ਜਾਤੀ ਦੀ ਨਫ਼ਰਤ ਖਤਮ ਕਰਨੀ ਪੈਣੀ ਹੈ। ਔਰ ਮੇਰਾ ਹੱਥ ਜੋੜ ਕੇ ਮੇਰੀ ਕੌਮ ਨੂੰ ਇੱਕ ਬੇਨਤੀ ਹੈ ਜੀ, ਸਾਡੇ ਗੁਰੂ ਸਾਹਿਬ ਨੇ ਨਾ ਜਾਤਾਂ ਪਾਤਾਂ ਬਹੁਤ ਪਹਿਲੇ ਖਤਮ ਕਰਤੀਆਂ ਸੀਗੀਆਂ। ਆਪਣੇ ਅੰਦਰੋਂ ਜਾਤਾਂ ਪਾਤਾਂ ਦੀ ਗੰਦਗੀਆਂ ਕੱਢ ਕੇ ਇੱਕ ਹੋ ਜਾਓ, ਪਲੀਜ਼ ਇੱਕ ਹੋ ਜਾਓ।
ਮੈਡਮ, ਕੇਜਰੀਵਾਲ ਦਾ ਰੋਲ ਕੀ ਸਮਝਦੇ ਤੁਸੀਂ
ਲੋਕਾਂ ਨੂੰ
ਅੱਜ ਅਕਾਲ ਤਖਤ ਸਾਹਿਬ ਤੋਂ
ਦਿੱਲੀ?
Zero, zero.
ਅਰਦਾਸ।
Kejriwal there zero in Delhi, Kejriwal here zero in Punjab.
ਉਹ ਸਿਰਫ ਕਿਉਂਕਿ ਸਮਝਣ ਦੀ ਲੋੜ ਹੈ what Kejriwal did in Punjab, because the scheduled caste population is 33% plus in Punjab according to the census of 2011। ਉਹਨੂੰ ਲੱਗਿਆ ਦੀ ਬੈਸਟ ਟਾਈਮ ਵੋਟ ਲੈਣ ਦਾ, ਵੱਡੀ ਵੱਡੀ ਬਾਬਾ ਸਾਹਿਬ ਦੀਆਂ ਫੋਟੋਆਂ ਲਾ ਦਿਓ ਅੰਬੇਡਕਰ ਦੀਆਂ, ਉਹਨਾਂ ਦੀ ਪੋਪੂਲੇਸ਼ਨ ਨੂੰ ਅਟਰੈਕਟ ਕਰੋ, 33% ਵੋਟ ਆਊਗਾ। ਐਂਡ ਬਾਬਾ ਭਗਤ ਸਿੰਘ ਜੀ ਦੀ ਫੋਟੋ ਲਾ ਦਿਓ ਤਾਂ ਕਿ ਜੋ ਸਾਡੇ ਸਮਾਜ ਦੀ ਜੱਟ ਕਮਿਊਨਿਟੀ ਹੈ, ਉਹ ਅਟਰੈਕਟ ਹੋ ਜਾਊਗੀ। ਦੋਨਾਂ ਦਾ ਵੋਟ ਮਿਲ ਗਿਆ ਤੇ ਸਰਕਾਰ ਬਣ ਗਈ। ਬਟ ਅੰਬੇਡਕਰ ਦੇ ਅਨੁਯਾਈਆਂ ਨੂੰ, those who believe ਕਿ ਅੰਬੇਡਕਰ ਉਹਨਾਂ ਦਾ ਮਸੀਹਾ ਹੈ ਸਮਾਨਤਾ ਦਾ, ਉਹ ਕਹਿੰਦੇ ਨੇ ਕਿ ਸਾਨੂੰ ਦਫ਼ਤਰਾਂ ਦੇ ਅੰਦਰ ਫੋਟੋ ਨਹੀਂ ਚਾਹੀਦੀ, ਉਹ ਕੁਰਸੀ ਤੇ ਸਾਨੂੰ ਸਾਡੇ ਲੋਕ ਚਾਹੀਦੇ ਨੇ, ਜਿਹੜੀ ਕੁਰਸੀ ਦੇ ਦਫ਼ਤਰਾਂ ਤੇ ਤੁਸੀਂ ਫੋਟੋ ਲਾਈ ਹੈ। We want ourself to be on those chairs. So this is the time. ਸਾਰੇ ਲੋਕੀ ਸਮਝ ਗਏ ਨੇ ਇਹਨਾਂ ਦੀ ਫਿਲਾਸਫੀ, ਇਹਨਾਂ ਦਾ ਐਕਸ਼ਨ, ਇਹਨਾਂ ਦੀ ਹਰਕਤਾਂ ਦੇਖ ਕੇ ਇਹੀ ਲੱਗਦਾ ਕਿ ਉਹਨਾਂ ਦੀ ਟੀਮ ਬੀ ਸੀਗੀ। ਉਹਨਾਂ ਨੇ ਇਹਨਾਂ ਨੂੰ ਆਰਐਸਐਸ ਲੈ ਕੇ ਆਈ, ਆਰਐਸਐਸ ਹੁਣ ਕੱਟ ਕਰਕੇ ਪਿੱਛੋਂ ਵਾਪਸ ਲੈ ਕੇ ਜਾ ਰਹੀ ਹੈ। So it is as a youth ਸਾਨੂੰ ਫੀਲ ਹੋ ਰਿਹਾ ਕਿਉਂਕਿ ਕੋਈ ਤੁਸੀਂ ਪੰਜਾਬ ਦਾ ਭਲਾ ਨਹੀਂ ਕੀਤਾ, ਦੇਖ ਲਿਆ ਤੁਸੀਂ ਕੀ ਬੇੜਾ ਗਰਕ ਕੀਤਾ।
ਅਕਾਲ ਤਖਤ ਸਾਹਿਬ ਵੀ ਤੁਸੀਂ ਅਰਦਾਸ ਕੀਤੀ, ਸ਼ੁਰੂਆਤ ਕੀਤੀ ਹੈ, ਕੀ ਅੱਜ ਮੰਨਦੇ ਹੋ ਅਰਦਾਸ ਦੇ ਵਿੱਚ ਕੀ ਆਖਿਆ ਗੁਰੂ ਸਾਹਿਬ ਨੇ?
ਬਿਲਕੁਲ, ਗੁਰੂ ਸਾਹਿਬ ਨੂੰ ਇਹੋ ਅਰਦਾਸ ਕੀਤੀ ਹੈ ਕਿ ਜਦ ਵੀ, ਕਿਉਂਕਿ ਸਾਡੇ, ਮੈਂ ਬਾਕੀਆਂ ਨੂੰ ਵੀ ਦੱਸਦਾ, ਸਾਡੇ ਗੁਰੂਆਂ ਪੀਰਾਂ ਕੋਈ ਕਾਲਪਨਿਕ ਕਹਾਣੀਆਂ ਨਾਲ ਨਹੀਂ ਬਣੇ। ਜੋ ਵੀ ਅਦਰ ਕਮਿਊਨਿਟੀ ਸੁਣ ਰਹੀ ਹੋਗੀ, ਉਹਨਾਂ ਨੇ ਜੰਗਾਂ ਲੜੀਆਂ, ਹਮੇਸ਼ਾ ਸੈਲਫ ਡਿਫੈਂਸ ਲਈ, ਹਮੇਸ਼ਾ ਆਪਣੇ ਸਮਾਜ ਲਈ, ਗਰੀਬਾਂ ਲਈ ਅੱਗੇ ਹੋ ਕੇ ਚੀਜ਼ਾਂ ਲੜੀਆਂ। ਅੱਜ ਬਾਬਾ ਜੀ ਤੋਂ ਅਸੀਂ ਇਹੀ ਅਰਦਾਸ ਕਰਨ ਆਏ ਹਾਂ ਕਿ ਤੁਹਾਡੇ ਬੱਚੇ, ਗਰੀਬ ਬੱਚੇ ਤੁਹਾਡੇ ਦਰ ਤੇ ਖੜੇ ਨੇ। ਹੁਣ ਇਹ ਮਾਨ ਸਨਮਾਨ ਦੀ ਲੜਾਈ ਆ ਗਈ ਹੈ। ਇਹ ਜੰਗ ਜਿਹੜੀ ਛਿੜੀ ਹੈ, ਮਾਨ ਸਨਮਾਨ ਦੀ, ਹੱਕ ਹਕੂਕ ਦੀ ਛਿੜੀ ਹੈ। ਆਪਣੇ ਬੱਚਿਆਂ ਦੇ ਸਿਰ ਤੇ ਹੱਥ ਧਰੋ ਬਾਬਾ ਜੀ, ਕਿਉਂਕਿ ਪੰਜਾਬ ਹਮੇਸ਼ਾ ਇਨ ਚੀਜ਼ਾਂ ਲਈ ਅੱਗੇ ਰਿਹਾ, ਮਨੁੱਖਤਾ ਲਈ ਅੱਗੇ ਰਿਹਾ। ਹੁਣ ਇੰਨੀ ਪ੍ਰਤਾੜਨਾ ਹੋ ਗਈ ਕਿ ਪੂਰਾ ਭਾਰਤ ਕੀ, ਪੂਰਾ ਵਿਸ਼ਵ ਪਰੇਸ਼ਾਨ ਹੈ, ਲੇਕਿਨ ਇਸ ਸਰਕਾਰ ਤੋਂ, ਇਸ ਆਰਐਸਐਸ ਤੋਂ ਅਸੀਂ ਇੰਨੇ ਪਰੇਸ਼ਾਨ ਆ ਕਿ ਇਹਨਾਂ ਨੇ ਜਾ ਜਾ ਕੇ ਜੜ੍ਹਾਂ 'ਚ ਵੜ ਕੇ ਲੋਕਾਂ ਦਾ ਬੇੜਾ ਗਰਕ ਹੀ ਕੀਤਾ ਹੈ। ਹੁਣ ਤੁਸੀਂ ਸਾਡੇ ਸਿਰ ਤੇ ਹੱਥ ਰੱਖੋ। ਅਸੀਂ 31 ਤਰੀਕ ਤਾਂ ਹੈ ਹੀ ਇੱਕ ਵੱਡਾ EVM ਦੇ ਖਿਲਾਫ ਪ੍ਰੋਟੈਸਟ ਉੱਥੇ, ਲੇਕਿਨ ਜੋ ਮੇਰੀ ਲੜਾਈ ਹੈ, ਉਹ ਬਾਬਾ ਜੀ ਹੁਣਾਂ ਨੇ 6 ਤਰੀਕ, 6 ਫਰਵਰੀ ਨੂੰ ਵੱਡਾ ਐਲਾਨ ਕੀਤਾ ਹੈ। ਹੁਣ ਦਿੱਲੀ ਦੀ ਸੜਕਾਂ, ਦਿੱਲੀ ਯੂਨੀਵਰਸਿਟੀ ਖਾਲੀ ਨਹੀਂ ਰਹੂਗੀ ਔਰ ਦਿੱਲੀ ਯੂਨੀਵਰਸਿਟੀ ਦੇ ਅੰਦਰ ਜੋ ਪਾਪ, ਜੋ ਆਰਐਸਐਸ ਨੇ ਨੈਕਸਸ ਬਣਾ ਕੇ ਆਪਣਾ ਕੀਤਾ ਹੈ ਕਿ ਹਰ ਜਗ੍ਹਾ ਇਹਨਾਂ ਦੇ ਏਜੰਟ ਆ ਚੁੱਕੇ ਨੇ, ਉਹਨਾਂ ਦਾ ਹੁਣ ਸੁਪੜਾ ਸਾਫ਼ ਕਰਨ ਦਾ ਟਾਈਮ ਆ ਗਿਆ ਜੀ।